ਥਾਲ, ਸਾਡੇ ਪੰਜਾਬੀ ਸੱਭਿਆਚਾਰ ਦੇ ਵਿੱਚ ਥਾਲ ਵੀ ਇੱਕ ਅਜਿਹਾ ਕਾਵਿ ਰੂਪ ਹੈ ਜੋ ਛੋਟੀਆਂ ਕੁੜੀਆਂ ਜਾਂ ਬਾਲ ਕੁੜੀਆਂ ਦੀ ਜਾਂ ਬਾਲ ਬੱਚਿਆਂ ਦੀ ਖੇਡ ਮੰਨਿਆ ਜਾਂਦਾ ਸੀ ਤੇ ਥਾਲ ਖੇਡਣ ਸਮੇਂ ਨਾਲ ਦੀ ਨਾਲ ਗੀਤ ਬੋਲੇ ਜਾਂਦੇ ਸੀ। ਇਸੇ ਕਰਕੇ ਇਸ ਖੇਡ ਨੂੰ ਥਾਲ ਗੀਤ ਕਹਿਣ ਲੱਗ ਗਏ ਤੇ ਇਹ ਸਾਡੇ ਪੰਜਾਬੀ ਸੱਭਿਆਚਾਰ ਦਾ ਮੇਨ ਹਿੱਸਾ ਬਣ ਗਿਆ। ਥਾਲ ਖੇਡਣ ਦੇ ਲਈ ਛੋਟੀਆਂ ਕੁੜੀਆਂ ਇੱਕ ਗੇਂਦ ਦੀ ਮਦਦ ਦੇ ਨਾਲ ਗੋਲ ਦਾਇਰਾ ਬਣਾ ਲੈਂਦੀਆਂ ਵਾ ਤੇ ਗੋਲ ਦਾਇਰਾ ਬਣਾ ਕੇ ਛੋਟੀਆਂ-ਛੋਟੀਆਂ ਕੁੜੀਆਂ ਉਸ ਗੋਲ ਦਾਇਰੇ ਤੇ ਬੈਠ ਜਾਂਦੀਆਂ। ਫਿਰ ਜਿਹੜੀ ਵੀ ਕੁੜੀ ਦੇ ਸਿਰ ਵਾਰੀ ਆਉਂਦੀ, ਵਾਰੀ, ਮੀਟੀ ਜਾਂ ਪੀਤੀ, ਤੁਹਾਡੇ ਇਲਾਕੇ ਦੇ ਵਿੱਚ ਕੀ ਕਿਹਾ ਜਾਂਦਾ, ਵਾਰੀ, ਮੀਟੀ ਜਾਂ ਪੀਤੀ, ਇਹਦੇ ਬਾਰੇ ਵੀ ਤੁਸੀਂ ਕਮੈਂਟ ਕਰਕੇ ਦੱਸਣਾ। ਜਿਹੜੀ ਵੀ ਕੁੜੀ ਦੇ ਸਿਰ ਮੀਟੀ ਆਉਂਦੀ, ਉਹ ਕੀ ਕਰਦੀ? ਦਾਇਰੇ ਦੇ ਸੈਂਟਰ ਦੇ ਵਿੱਚ ਖੜ੍ਹ ਕੇ ਐਦਾਂ ਐਦਾਂ ਗੇਂਦ ਨੂੰ ਟੱਪਿਆਂ ਦੇ ਨਾਲ ਮਾਰਦੀ, ਗੇਂਦ ਦੇ ਟੱਪੇ ਮਾਰਦੀ, ਜਿੱਦਾਂ ਇੱਦਾਂ ਇੱਦਾਂ ਕਰਕੇ ਆਪਾਂ ਗੇਂਦ ਦੇ ਟੱਪੇ ਮਾਰਦੇ ਹਾਂ। ਤੇ ਗੇਂਦ ਦੇ ਟੱਪੇ ਮਾਰਦੀ ਮਾਰਦੀ ਨਾਲ ਦੀ ਨਾਲ ਉਹਨੇ ਥਾਲ ਦੇ ਨਾਲ ਗੀਤ ਗਾਉਣੇ ਹੁੰਦੇ ਸੀ ਤੇ ਇਸੇ ਨੂੰ ਹੀ ਥਾਲ ਪਾਉਣਾ ਕਿਹਾ ਜਾਂਦਾ ਸੀ। ਇਹ ਥਾਲ ਗੀਤ ਕਿਵੇਂ ਪਾਏ ਜਾਂਦੇ ਸੀ? ਪਿਓ ਮੇਰਾ ਸ਼ਾਹੂਕਾਰ, ਸ਼ਾਹੂਕਾਰ ਨੇ ਖੂਹ ਲਵਾਇਆ, ਹੇਠਾਂ ਪਾਣੀ ਰਿੜਦਾ ਆਇਆ, ਰਿੜ ਰਿੜ ਪਾਣੀਆਂ, ਸੁਰਮੇ ਦਾਨੀਆਂ, ਸੁਰਮਾ ਪਾਵਾਂ, ਕੱਜਲ ਪਾਵਾਂ, ਸੋਨੇ ਦੀ ਗੁਲਾਲੀ ਲਾਵਾਂ, ਨਿੱਕੀ ਨਿੱਕੀ ਬਿੰਦੀ ਲਾਵਾਂ, ਲਾਵਾਂ ਫੁੱਲ ਗੁਲਾਬ ਦਾ, ਆਲ ਮਾਲ ਹੋਇਆ ਪੂਰਾ ਥਾਲ। ਇਸੇ ਤਰ੍ਹਾਂ ਗੇਂਦ ਦੇ ਟੱਪੇ ਮਾਰਦੀ ਮਾਰਦੀ ਕੁਝ ਇਸ ਤਰ੍ਹਾਂ ਦੇ ਗੀਤ ਗਾਉਂਦੀ ਤੇ ਇਹਨਾਂ ਨੂੰ ਹੀ ਥਾਲ ਦੇ ਗੀਤ ਕਿਹਾ ਜਾਂਦਾ ਸੀ। ਤੇ ਗੇਂਦ ਦੇ ਟੱਪੇ ਮਾਰਦੇ ਮਾਰਦਿਆਂ ਨਾਲ ਦੀ ਨਾਲ ਇਹ ਗੀਤ ਗਾਉਣੇ ਹੁੰਦੇ ਸੀ। ਤੇ ਜਦੋਂ ਗੇਂਦ ਹੱਥੋਂ ਖੁੰਝ ਜਾਂਦੀ ਜਾਂ ਗੇਂਦ ਗੋਲ ਦਾਇਰੇ, ਜਿਹੜਾ ਦਾਇਰਾ ਉਲੀਕਿਆ ਗਿਆ ਵਾ, ਉਸ ਦਾਇਰੇ ਤੋਂ ਬਾਹਰ ਜਦੋਂ ਗੇਂਦ ਚਲੀ ਜਾਂਦੀ ਤਾਂ ਵਾਰੀ ਜਾਂ ਮੀਟੀ ਖਤਮ ਹੋਈ ਮੰਨੀ ਜਾਂਦੀ ਸੀ ਤੇ ਫਿਰ ਨਵੀਂ ਕੁੜੀ ਦੇ ਸਿਰ ਵਾਰੀ ਆਉਂਦੀ ਸੀ। ਤਾਂ ਇਸੇ ਤਰ੍ਹਾਂ ਹੀ ਥਾਲ ਗੀਤ ਸਾਡੇ ਪੰਜਾਬੀ ਸੱਭਿਆਚਾਰ ਦੇ ਵਿੱਚ ਪ੍ਰਸਿੱਧ ਹੋਏ ਤੇ ਇਹਨਾਂ ਕਾਵਿ ਰੂਪਾਂ ਦੇ ਵਿੱਚੋਂ ਸਾਡੇ punjabimastercadre, Punjabi lecturer ਤੇ ਯੂ ਜੀ ਸੀ ਨੈਟ ਦੇ ਪੇਪਰਾਂ ਵਿੱਚੋਂ ਆਮ ਹੀ ਕੁਐਸਚਨ ਦੇਖਣ ਨੂੰ ਮਿਲਦੇ ਆ। ਤੇ ਤੁਸੀਂ ਕਮੈਂਟ ਕਰਕੇ ਦੱਸਣਾ ਵਾ ਕਿ ਤੁਹਾਡੇ ਇਲਾਕੇ ਦੇ ਵਿੱਚ ਅੱਜ ਵੀ ਥਾਲ ਗੀਤ ਗਾਏ ਜਾਂਦੇ ਆ ਜਾਂ ਨਹੀਂ, ਜਾਂ ਤੁਸੀਂ ਇਸ ਬਾਰੇ ਪਹਿਲਾਂ ਜਾਣਦੇ ਸੀ ਜਾਂ ਨਹੀਂ। ਆਪਾਂ ਮਿਲਦੇ ਹਾਂ ਅਗਲੇ ਕਾਵਿ ਰੂਪ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।